ਤੁਸੀਂ ਕੰਮ ਕੀ ਕਰਦੇ ਹੋ?
ਫੋਟੋ ਰਹਿ।
ਜੀ ਹਾਈ ਦੇ ਵਿੱਚ ਅਸੀਂ ਕੈਂਪ ਲਾਉਂਦੇ ਪਿੰਡਾਂ ਦੇ ਵਿੱਚ ਕੀ ਕਰਦੇ ਹੋ?
ਤੇ ਕਿਹੜੇ ਪਿੰਡ ਤੋਂ ਆਏ ਤੁਸੀਂ?
ਅਸੀਂ ਤਲਵੰਡੀ ਭੰਗੇਰੀਆਂ ਤੋਂ।
ਅੱਜ ਕੈਂਪ ਲੱਗਿਆ ਸੀਗਾ, ਤੁਹਾਡੇ ਕੀ ਤੁਹਾਡੀ ਸਮੱਸਿਆ ਸੀ ਤੇ ਕਿਵੇਂ ਹੱਲ ਹੋਈ?
ਅਸੀਂ ਬੱਚਿਆਂ ਦੇ ਇੰਗਲਿਸ਼ 'ਚ ਸਰਟੀਫਿਕੇਟ ਬਣਾਉਣੇ ਸੀਗੇ ਤੇ ਅਸੀਂ 2 ਘੰਟਿਆਂ ਦੇ ਵਿੱਚ ਸਾਨੂੰ ਇਹਨਾਂ ਨੇ ਬਣਾ ਕੇ ਦੇਤੇ ਆ।
ਅੱਜ ਹੀ ਅਪਲਾਈ ਕੀਤਾ?
ਹਾਂਜੀ, ਅੱਜ ਹੀ ਅਪਲਾਈ ਕੀਤਾ ਸੀਗਾ ਤੇ 2 ਘੰਟਿਆਂ 'ਚੋਂ ਕਹਿੰਦੇ ਬੈਠ ਜਾਓ, ਤੁਹਾਨੂੰ ਕੱਢ ਕੇ ਅਸੀਂ ਦੇ ਦਿੰਦੇ ਆ। ਬਹੁਤ ਸਟਾਫ ਵਧੀਆ ਸੀ ਜਿਨ੍ਹਾਂ ਨੇ ਸਾਡਾ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਕੇ ਸਾਨੂੰ
ਕਿੱਦਾਂ ਲੱਗਦਾ ਵੀ ਦਫ਼ਤਰਾਂ 'ਚ ਧੱਕੇ ਖਾਣੇ ਪੈਂਦੇ ਸੀ?
ਹਾਂਜੀ, ਬਹੁਤ ਗੇੜੇ ਮਾਰਨੇ ਪੈਂਦੇ ਸੀ। ਅੱਗੇ ਮੈਂ ਜਦੋਂ ਪੰਜਾਬੀ ਚ ਬਣਾਈ ਸੀ, ਬੜੇ ਗੇੜੇ ਮਾਰੇ ਸੀ। ਹੁਣ ਅਸੀਂ 2 ਘੰਟਿਆਂ ਵਿੱਚ ਕੰਮ ਕਰਕੇ ਤੇ ਸਾਨੂੰ ਉਹਨਾਂ ਨੇ ਦੇਤਾ, ਅਸੀਂ ਲੈ
ਕੀ ਕਹੋਗੇ ਇਹੋ ਜਿਹੇ ਉਪਰਾਲੇ ਨੂੰ?
ਠੀਕ ਹੈ, ਬਹੁਤ ਵਧੀਆ ਹੈ। ਇਹੋ ਹੀ ਕੰਮ ਕਰਨੇ ਚਾਹੀਦੇ ਆ, ਅਸੀਂ ਇਹੀ ਕਵਾਂਗੇ ਸਟਾਫ।
ਮੈਂ ਡਾਕਟਰ ਤਰਸੇਮ ਸਿੰਘ, ਪਿੰਡ ਦਸਾਂਝ, ਤਲਵੰਡੀ ਭੰਗੀਰੀਆਂ, ਜੋ ਕਿ ਅੱਜ ਮੌਜੂਦਾ ਸਰਕਾਰ ਦੇ ਹਦਾਇਤਾਂ ਅਨੁਸਾਰ ਪਿੰਡ ਦੇ ਵਿੱਚ ਅੱਜ ਇੱਕ ਕੈਂਪ ਲਗਾਇਆ ਗਿਆ ਸਰਕਾਰੀ ਵਿਭਾਗਾਂ ਦਾ, ਜਿਸ ਦੇ ਵਿੱਚ ਸਾਰੇ ਸਰਕਾਰੀ ਵਿਭਾਗ ਦੇ ਅਫਸਰ ਸਹਿਬਾਨ, ਐਸਡੀਐਮ ਸਹਿਬਾਨ, ਪੁਲਿਸ ਕਮਿਸ਼ਨਰ ਅਤੇ ਤਹਿਸੀਲਦਾਰ ਸਾਹਿਬ ਅਤੇ ਹੋਰ ਸਾਰੇ ਵਿਭਾਗਾਂ ਦੇ ਅਫਸਰ ਸਹਿਬਾਨ ਪਹੁੰਚੇ ਹਨ। ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਕੇ, ਜਿਵੇਂ ਕਿਸੇ ਦੀ ਪੈਨਸ਼ਨ ਲੱਗਣ ਦੀ ਫਾਰਮ ਭਰੇ ਜਾਂਦੇ ਹਨ, ਭਲਾਈ ਵਿਭਾਗ ਵਾਲਿਆਂ ਵੱਲੋਂ, ਉਹ ਵੀ ਇੱਥੇ ਭਰੇ ਗਏ ਹਨ ਅੱਜ। ਅਤੇ ਹੋਰ ਵੀ ਜਿਹੜੇ ਜਿਹੜੇ ਕੰਮ ਪਿੰਡ ਦੇ ਜਾਂ ਇਲਾਕੇ ਦੇ, ਜਿਵੇਂ ਪੰਜ ਪਿੰਡਾਂ ਦਾ ਇਹ ਕੈਂਪ ਲੱਗਿਆ, ਰੌਲੀ, ਦਾਤਾ ਅਰਗੇ ਵਾਲਾ, ਦਾਤਾ, ਚਾਰ ਪੰਜ ਪਿੰਡਾਂ ਦੇ ਲੋਕ ਇੱਥੇ ਆ ਕੇ ਆਪੋ ਆਪਣੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਵਾ ਰਹੇ ਹਨ। ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ, ਸਹੀ ਕਦਮ ਹੈ। ਕਿੱਥੇ ਲੋਕਾਂ ਨੂੰ ਕਚਹਿਰੀਆਂ ਵਿੱਚ ਜਾ ਕੇ ਖੱਜਲ ਖੁਆਰੀ ਕਰਨੀ ਪੈਂਦੀ ਸੀ, ਕਿੱਥੇ ਇਹ ਸਾਰਾ ਕੰਮ ਇੱਕ ਥਾਂ ਦੇ ਉੱਤੇ ਹੀ ਆ ਕੇ ਨਿਪਟਾਇਆ ਜਾਂਦਾ ਹੈ। ਸਰਕਾਰ ਦਾ ਇਸ ਕੰਮ ਦੇ ਵਿੱਚ ਸਮੂਹ ਨਗਰ ਨਿਵਾਸੀਆਂ ਵੱਲੋਂ, ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਦੇ ਕੈਂਪ ਅੱਗੇ ਤੋਂ ਵੀ ਲੱਗਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਮੋਗਾ ਵਿੱਚ ਚੌਥਾ ਕੈਂਪ ਲਗਾਇਆ ਗਿਆ ਹੈ, ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਟ੍ਰੇਨਡ ਮਹਿਕਮੇ ਲੋਕਾਂ ਕੋਲ ਆਪ ਪਿੰਡ 'ਚ ਕੈਂਪ ਹਾਜ਼ਰ ਹੁੰਦੇ ਨੇ ਤੇ ਉਹਨਾਂ ਦੀ ਜਿਹੜੀ ਗ੍ਰੀਵੈਂਸ ਹੈ, ਉਹਨਾਂ ਦੀ ਕੋਈ ਸ਼ਿਕਾਇਤ ਹੈ, ਉਹਨਾਂ ਦਾ ਨਿਵਾਰਨ ਕੀਤਾ ਜਾਂਦਾ ਹੈ।
ਮੈਂ ਬੜੇ ਲੋਕ ਪੁੱਛਦੇ, ਅੱਜ ਕੁਝ ਲੇਡੀਜ਼ ਆਈਆਂ ਸੀਗੀਆਂ, ਉਹਨਾਂ ਦੇ ਬਰਥ ਸਰਟੀਫਿਕੇਟ ਦੀ ਸੀਗੀ ਪ੍ਰੋਬਲਮ ਜਾਂ ਇੱਕ ਪੈਨਸ਼ਨ ਦਾ ਸੀਗਾ, ਔਰ ਉਹ ਕਹਿੰਦੇ 2 ਘੰਟੇ ਦੇ ਕੰਮ ਹੋ ਗਿਆ।
ਬਿਲਕੁਲ, ਅੱਜ ਅਸੀਂ ਕੈਂਪ ਓਪਨ ਕਰ ਲੋਕਾਂ ਦੀ ਸਹੂਲਤ ਲਈ ਹੀ ਸਰਕਾਰ ਨੇ ਉਪਰਾਲਾ ਕੀਤਾ ਗਿਆ ਹੈ।
ਸੋ ਇਹ ਸਰ ਜੀ ਮੈਂ
ਸਰ, ਅੱਜ ਪੰਜ ਪਿੰਡਾਂ ਦਾ ਇੱਥੇ ਕੈਂਪ ਲੱਗਿਆ ਹੈਗਾ ਤੇ ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਐਸਡੀਐਮ ਮੋਗਾ ਸਾਰੰਗਪ੍ਰੀਤ ਸਿੰਘ ਹਾਂ ਜੀ। ਤੇ ਅੱਜ ਅਸੀਂ ਤਲਵੰਡੀ ਭੰਗੇਰੀਆਂ ਦੀ ਧਰਮਸ਼ਾਲਾ 'ਚ ਖੜੇ ਹਾਂ ਤੇ ਮੇਰੇ ਨਾਲ ਇੱਥੇ ਏਸੀ ਜਨਰਲ ਤੇ ਸੀਐਮਐਫਓ ਮੈਡਮ ਸ਼ੁਭੀ ਆਂਗਰਾ ਖੜੇ ਨੇ। ਸਾਰੇ ਡਿਪਾਰਟਮੈਂਟਾਂ ਦੇ ਅਫਸਰ ਸਾਹਿਬਾਨ, ਅਫੀਸ਼ੀਅਲ ਸਾਹਿਬਾਨ ਇੱਥੇ ਖੜੇ ਨੇ। ਉਹਨਾਂ ਦੇ ਵੱਖਰੇ ਵੱਖਰੇ ਕਾਊਂਟਰ ਲੱਗੇ ਨੇ, ਸਾਹਮਣੇ ਬੋਰਡ ਲੱਗਾ ਹੈ। ਜਿਹੜਾ ਵੀ ਪ੍ਰਾਰਥੀ ਆਂਦਾ ਹੈ, ਉਹਨੂੰ ਰਾਹ ਦਿਖਾਇਆ ਜਾਂਦਾ ਹੈ ਉਹਦੀ ਪ੍ਰਾਰਥਨਾ ਦੇ ਹਿਸਾਬ ਨਾਲ, ਉਹਦੀ ਐਪਲੀਕੇਸ਼ਨ ਦੇ ਪੁੱਛਿਆ ਜਾਂਦਾ ਹੈ ਕੀ ਕੰਮ ਹੈ। ਜਿਹੜਾ ਨਹੀਂ ਲਿਖ ਸਕਦਾ, ਉਹਦੀ ਐਪਲੀਕੇਸ਼ਨ ਅਸੀਂ ਖੁਦ ਲਿਖਵਾਉਂਦੇ ਹਾਂ, ਉਸ ਨੂੰ ਗਾਈਡ ਕਰਦੇ ਹਾਂ ਕਿਹੜੇ ਡਿਪਾਰਟਮੈਂਟ ਕੋਲ ਜਾਣਾ ਹੈ, ਉਹਦੀ ਸੁਣਵਾਈ ਉੱਥੇ ਹੁੰਦੀ ਹੈ। ਅਗਰ ਤਾਂ ਮੌਕੇ ਤੇ ਹੱਲ ਹੋ ਸਕਦਾ ਹੈ ਤਾਂ ਅਸੀਂ ਮੌਕੇ ਤੇ ਕਰ ਰਹੇ ਹਾਂ। ਅਗਰ ਉਸ ਦਾ ਪ੍ਰੋਬਲਮ ਦਾ ਲੰਬਾ ਹੱਲ ਹੈ ਜਾਂ ਇੱਕ ਤੋਂ ਜ਼ਿਆਦਾ ਡਿਪਾਰਟਮੈਂਟ ਇਨਵੋਲਵਡ ਹੈ, ਮੌਕੇ ਤੇ ਉਹਨਾਂ ਨੂੰ ਬਿਠਾ ਕੇ ਗਾਈਡ ਕਰਕੇ ਉਹਨਾਂ ਦਾ ਹੱਲ ਕੀਤਾ ਜਾ ਰਿਹਾ ਹੈ।
ਸਰ, ਇਹ ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਇਹ ਭਵਿੱਖ ਦੇ ਵਿੱਚ ਵੀ ਇਹ ਕੈਂਪ ਲੱਗਦੇ ਰਹਿਣੇ ਆ?
ਮੈਂ ਆਮ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਰਕਾਰ ਤਿਆਰ ਖੜੀ ਹੈ ਉਹਨਾਂ ਦੀ ਮੁਸੀਬਤਾਂ ਸੁਣਨ ਲਈ, ਉਹਨਾਂ ਦਾ ਹੱਲ ਕਰਨ ਲਈ, ਤੁਹਾਡੇ ਘਰ ਤੱਕ ਉਸ ਮੁਸੀਬਤ ਨੂੰ ਸੁਣਨ ਆਉਣ ਦੇ ਲਈ। ਤੁਸੀਂ ਵੀ ਇੱਕ ਸਟੈਪ ਸਾਡੇ ਵੱਲ ਨੂੰ ਵਧਾਓ, ਸਾਡੇ ਕੋਲ ਆਓ ਤੇ ਸਾਨੂੰ ਦੱਸੋ ਤੁਹਾਨੂੰ ਕੀ ਪ੍ਰੋਬਲਮ ਹੈ, ਤਾਂ ਕਿ ਉਹਦਾ ਟਾਈਮਲੀ ਹੱਲ ਕੀਤਾ ਜਾਵੇ।
ਦੇ ਰਿਹਾ ਜੀ ਜਨਤਾ ਨੂੰ ਘਰ ਬੈਠ ਕੇ ਸਹੂਲਤਾਂ ਦੇ ਰਿਹਾ। ਉਸੇ ਕੜੀ 'ਚ ਅੱਜ ਇੱਥੇ ਵੀ ਜਿਹੜਾ ਹੈਗਾ ਕੈਂਪ ਲਗਾਇਆ ਗਿਆ ਤਲਵੰਡੀ ਭੰਗੇਰੀਆਂ, ਤੁਸੀਂ ਵੀ ਪਹੁੰਚੇ ਹੋ। ਕਿੱਦਾਂ ਦੀਆਂ ਸਮੱਸਿਆਵਾਂ ਸੁਣਨ ਨੂੰ ਮਿਲਦੀਆਂ, ਕਿੱਦਾਂ ਦਾ?
ਜਿਵੇਂ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਵਾਅਦਾ ਕੀਤਾ ਸੀ ਕਿ ਸਰਕਾਰ ਸੱਥਾਂ ਤੋਂ ਚੱਲਿਆ ਕਰੂਗੀ, ਤੇ ਅੱਜ ਉਸੇ ਕੜੀ ਦੇ ਤਹਿਤ ਤਲਵੰਡੀ ਭੰਗੇਰੀਆਂ ਦੀ ਸੱਥ ਦੇ ਵਿੱਚ ਇਕੱਠੇ ਹੋਏ ਆ। ਜੋ ਲੋਕਾਂ ਦੀਆਂ ਮੁਸ਼ਕਲਾਂ ਨੇ, ਅੱਜ ਕੈਂਪ ਲੱਗਾ, ਜੋ ਜੋ ਲੋਕਾਂ ਦੀਆਂ ਮੁਸ਼ਕਲਾਂ ਸੀਗੀਆਂ, ਸਾਰਾ ਪ੍ਰਸ਼ਾਸਨ, ਮੈਨੂੰ ਲੱਗਦਾ ਨੀਅਰਲੀ 68 ਜਿਹੜੇ ਮਹਿਕਮੇ ਦੇ ਅਫਸਰ ਇੱਥੇ ਆਏ ਹੋਏ ਨੇ ਤੇ ਜੋ ਵੀ ਮੁਸ਼ਕਲਾਂ ਸੀਗੀਆਂ, ਕਿਸੇ ਦਾ ਕੋਈ ਬਰਥ ਸਰਟੀਫਿਕੇਟ ਸੀਗਾ, ਕਿਸੇ ਦਾ ਕੋਈ ਬਿਜਲੀ ਦਾ ਟਰਾਂਸਫਾਰਮਰ ਲੱਗਣ ਵਾਲਾ ਸੀਗਾ, ਕਿਸੇ ਦਾ ਕੋਈ ਇੰਤਕਾਲ ਪੈਂਡਿੰਗ ਸੀਗਾ, ਕਿਸੇ ਦਾ ਕੋਈ ਆਧਾਰ ਕਾਰਡ 'ਚ ਪ੍ਰੋਬਲਮ ਸੀ, ਜੋ ਵੀ ਕੋਈ ਚਾਹੇ ਖੇਤੀਬਾੜੀ ਨਾਲ ਸੰਬੰਧਿਤ, ਚਾਹੇ ਬਿਜਲੀ ਨਾਲ ਸੰਬੰਧਿਤ, ਜੋ ਵੀ ਮੁਸ਼ਕਲਾਂ ਸੀਗੀਆਂ, ਅੱਜ ਮੁਸ਼ਕਲਾਂ ਦਾ ਮੌਕੇ ਤੇ ਜਿਹੜਾ ਹੱਲ ਕੀਤਾ ਗਿਆ, ਮੌਕੇ ਤੇ ਨਿਪਟਾਰਾ ਕੀਤਾ ਗਿਆ। ਮੈਂ ਧੰਨਵਾਦੀ ਹਾਂ ਸਾਰੇ ਨਗਰ ਨਿਵਾਸੀਆਂ ਦਾ, ਮੈਂ ਧੰਨਵਾਦੀ ਹਾਂ ਸਾਰੇ ਪ੍ਰਸ਼ਾਸਨ ਦਾ, ਕਿਉਂਕਿ ਅੱਗੇ ਬੜੇ ਅਫਸਰ ਇਹੋ ਜਿਹੇ ਨੇ, ਪਿੰਡ ਵਾਸੀ ਦੱਸ ਰਹੇ ਨੇ ਕਿ ਅਸੀਂ ਪਹਿਲੀ ਵਾਰੀ ਉਹਨਾਂ ਦੇ ਸ਼ਕਲਾਂ ਵੇਖੀਆਂ ਨੇ। ਸੋ ਇਸ ਚੀਜ਼ ਦਾ ਜਿਹੜਾ ਇਨੀਸ਼ੀਏਟਿਵ ਆ, ਇਹ ਸਾਰਾ ਸਾਡੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਜੀ ਮਾਨ ਜੀ ਨੂੰ ਜਾਂਦਾ ਹੈ ਕਿ ਉਹਨਾਂ ਨੇ ਜਿਹੜੀ ਸਰਕਾਰ ਆ ਸੱਥਾਂ ਚੋਂ ਚਲਾਉਣ ਦੀ ਜਿਹੜੀ ਗੱਲ ਕੀਤੀ ਸੀ, ਅੱਜ ਉਸ ਗੱਲ ਤੇ ਖਰੇ ਉਤਰੇ ਨੇ।
ਮੈਂਬਰ ਸਾਹਿਬ, ਕੁਝ ਲੋਕਾਂ ਨਾਲ ਤੁਸੀਂ ਗੱਲਬਾਤ ਵੀ ਕੀਤੀ ਹੈ, ਕਿਹੜੀਆਂ ਮੇਨ ਸਮੱਸਿਆਵਾਂ ਸੀ ਉਹਨਾਂ ਦੀਆਂ ਜਿਹੜੀਆਂ ਕਿ
ਇਸ ਨਗਰ ਦੀ ਮੇਨ ਸਮੱਸਿਆਵਾਂ ਸੀਗੀਆਂ, ਇੱਕ ਛੱਪੜ ਦੀ ਮੇਨ ਸਮੱਸਿਆ ਜੀ ਤੇ ਇੱਕ ਥੋੜ੍ਹਾ ਜਿਹਾ ਜਿਹੜਾ ਪੀਣ ਵਾਲਾ ਪਾਣੀ ਆ, ਉਹਦੇ ਵਿੱਚ ਲੀਕੇਜ ਹੋਣ ਕਰਕੇ ਉਹ ਸਪਲਾਈ ਸਹੀ ਨਹੀਂ ਜਾ ਰਹੀ, ਉਹ ਪ੍ਰੋਬਲਮ ਨੇ। ਸੋ ਇਹੋ ਜਿਹੀਆਂ ਸਮੱਸਿਆਵਾਂ ਸੀਗੀਆਂ, ਪਰ ਉਹ ਮੌਕੇ ਤੇ ਹੁਣ ਅਧਿਕਾਰੀਆਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਤੇ ਉਹ ਮੌਕੇ ਤੇ ਉਹ ਹੱਲ ਹੋ ਜਾਣਗੇ।
ਆਮ ਲੋਕਾਂ ਨੂੰ ਕੀ ਮੈਸੇਜ ਦਿੰਦੇ ਜਿਹੜੇ ਇਹੋ ਜਿਹੇ ਕੈਂਪ ਲੱਗ ਰਹੇ ਆ?
ਆਮ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਜਿਹੜੀ ਆ ਸਰਕਾਰ ਹੈ, ਜਿਹੜੇ ਅਫਸਰ ਆ, ਇਹ ਤੁਹਾਡੇ ਪਿੰਡਾਂ ਦੇ ਵਿੱਚ ਆ ਰਹੇ ਨੇ। ਤੁਹਾਡੀਆਂ ਜਿਹੜੀਆਂ ਵੀ ਮੁਸ਼ਕਲਾਂ ਹੁੰਦੀਆਂ, ਤੁਸੀਂ ਵੇਖੋ, ਜਦੋਂ ਅਸੀਂ ਵੋਟਾਂ ਵਾਸਤੇ ਤੁਹਾਡੇ ਕੋਲੇ ਆਉਂਦੇ ਆ, ਤੁਸੀਂ ਉਦੋਂ ਸਾਡੇ ਕੋਲੇ ਆਉਂਦੇ ਜੇ, ਸਾਨੂੰ ਉਦੋਂ ਕਹਿੰਦੇ ਜੇ ਕਿ ਸਾਡਾ ਕਾਰਡ ਨਹੀਂ ਬਣਿਆ, ਸਾਡਾ ਰਾਸ਼ਨ ਘੱਟ ਮਿਲਿਆ, ਸਾਡਾ ਆਯੁਸ਼ਮਾਨ ਕਾਰਡ ਨਹੀਂ ਬਣਿਆ। ਜਿਹੜੀਆਂ ਵੀ ਮੁਸ਼ਕਲਾਂ ਨੇ, ਆ ਕੈਂਪ ਲੱਗੇ ਨੇ, ਕੈਂਪਾਂ ਦੇ ਵਿੱਚ ਆਓ, ਤੁਹਾਡੀ ਮੁਸ਼ਕਲਾਂ ਨਾਲ ਦੀ ਨਾਲ ਹੱਲ ਹੋਣਗੀਆਂ। ਤੁਹਾਡੀਆਂ ਮੌਕੇ ਦੇ ਉੱਤੇ ਤੁਹਾਨੂੰ ਜਿਹੜੇ ਸਰਟੀਫਿਕੇਟ ਆ ਉਹ ਬਣਾ ਕੇ, ਚਾਹੇ ਕਿਸੇ ਵੀ ਤਰ੍ਹਾਂ ਦਾ ਹੈਗਾ, ਉਹ ਤੁਹਾਨੂੰ ਮੌਕੇ ਤੇ ਦਿੱਤਾ ਜਾਊਗਾ। ਧੰਨਵਾਦ।